ਪਹਿਲੇ ਦਿਨ ਹਾਲਤ ਕੀ ਸੀਗੀ? ਵੀਲ ਚੇਅਰ ਤੇ?
ਹਾਂਜੀ,
ਪਹਿਲੇ ਦਿਨ ਵੀਲ ਚੇਅਰ ਤੇ?
ਪਹਿਲੇ ਦਿਨ ਆਏ ਸੀਗੇ ਜੀ ਵੋਕਰ ਦੇ ਨਾਲ।
ਹਾਂ, ਪਹਿਲੇ ਦਿਨ ਵੋਕਰ ਦੇ ਨਾਲ।
ਬੋ- ਵੋਕਰ ਦੇ ਨਾਲ ਤੁਰੇ ਸੀਗੇ।
ਬੂਟਾ ਜੀ, ਇੱਕ ਮਿੰਟ ਤੁਹਾਡੇ ਨਾਲ। ਹਾਂ।
ਚਲੋ ਚਲੋ ਚਲੋ। ਪਹਿਲੇ ਦਿਨ ਵੋਕਰ ਨਾਲ ਤੁਰੇ, ਦੂਜੇ ਦਿਨ ਵੀ ਵੋਕਰ ਦੇ ਨਾਲ ਤੁਰੇ ਥੋੜਾ ਬਹੁਤਾ।
ਹਾਂ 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 ਹਾਂ
ਉਸ ਤੋਂ ਬਾਅਦ ਤੀਜੇ ਦਿਨ ਪ੍ਰਮਾਤਮਾ ਨੇ ਤੇ ਯੋਗ ਦੀ ਸ਼ਕਤੀ ਦੇ ਅਨੁਸਾਰ
ਹਾਏ ਹਾਏ ਹਾਏ, ਕੀ ਬਾਤ ਹੈ, ਕੀ ਬਾਤ ਹੈ, ਕੀ ਬਾਤ ਹੈ, ਕੀ ਬਾਤ ਹੈ।
ਇਹਨਾਂ ਨੂੰ ਬਹੁਤ ਵਧੀਆ ਆਰਾਮ ਆ ਰਿਹਾ।
ਅੱਛਾ ਅੱਛਾ, ਚਿਹਰੇ ਦਾ ਵੀ ਫਰਕ ਪੈ ਗਿਆ, ਚਿਹਰੇ ਦਾ ਵੀ ਫਰਕ ਪੈ ਗਿਆ,
ਤੁਰੋ ਤੁਰੋ।
ਇੱਧਰ ਆ ਮਾਈਕ ਹੂੰ ਹੂੰ ਜਾਲੀ।
ਚਿਹਰੇ ਦਾ ਵੀ ਫਰਕ ਪੈ ਗਿਆ।
ਪਹਿਲੇ ਦਿਨ ਵੋਕਰ ਦੇ ਨਾਲ ਤੁਰੇ, ਦੂਜੇ ਦਿਨ ਵੀ ਵੋਕਰ ਦੇ ਨਾਲ, ਤੀਜੇ ਦਿਨ ਥੋੜਾ ਥੋੜਾ ਇੱਕ ਹੱਥ ਫੜ ਕੇ ਤੁਰੇ, ਚੌਥੇ ਦਿਨ ਜਿਸ ਤਰ੍ਹਾਂ ਅੱਜ ਜਾ ਰਹੇ ਨੇ ਉਸੇ ਤਰ੍ਹਾਂ ਹੀ ਤੁ- ਤੁਰੇ ਆ।
ਹੂੰ ਓ ਵੈਰੀ ਗੁੱਡ, ਕੀ ਬਾਤ ਹੈ ਯਾਰ, ਵੈਰੀ ਗੁੱਡ, very very good.
ਅੱਜ ਪੰਜਵਾਂ ਦਿਨ ਆ।
ਅੱਛਾ, ਹੱਥ ਵੀ ਹੱਥ ਵੀ ਸਿੱਧੇ ਹੋ ਰਹੇ ਨੇ, ਦੇਖੋ ਹੱਥ ਵੀ ਸਿੱਧੇ ਹੋ ਰਹੇ ਨੇ।
ਵਾਹਿਗੁਰੂ ਨੇ ਤੇ ਯੋਗ ਦੀ ਕਿਰਪਾ ਦੇ ਅਨੁਸਾਰ ਬਹੁਤ ਵਧੀਆ
ਪਹਿਲੇ ਦਿਨ ਹੱਥ ਵਿੰਗੇ ਸੀ। ਹਾਂ, ਐ ਸੀ ਨਾ, ਆਹ ਦੇਖੋ।
ਇਹਨਾਂ ਨੂੰ ਤੁਰਨ ਦੇ ਵਿੱਚ ਸਹਾਇਤਾ ਮਿਲੀ ਆ ਯੋਗ ਦੀ।
ਕੀ ਪ੍ਰੋਬਲਮ ਸੀ ਇਹਨਾਂ ਨੂੰ?
ਪ੍ਰੋਬਲਮ ਇਹਨਾਂ ਨੂੰ ਪਹਿਲੇ ਛੇ ਮਾਰਚ ਤੇਈ ਦੇ ਵਿੱਚ ਪੈਰਾਲਾਈਜ਼ ਦਾ ਝਟਕਾ ਲੱਗਿਆ ਸੀ। ਉਸ ਤੋਂ ਤਾਂ ਬਹੁਤ ਆਰਾਮ ਮਿਲ ਗਿਆ ਸੀ, ਪਰ ਉਸ ਤੋਂ ਬਾਅਦ ਸਾਡੇ ਬੱਚੇ ਦੀ ਅਚਾਨਕ ਰੋਡ ਐਕਸੀਡੈਂਟ ਦੇ ਵਿੱਚ ਡੈਥ ਹੋਣ ਕਰਕੇ ਇਹ ਥੋੜਾ ਜਿਹਾ ਪ੍ਰੋਬਲਮ 'ਚ ਜ਼ਿਆਦਾ ਆ ਗਏ ਸੀ।
ਹੂੰ ਓਹੋ
ਪਰ ਮੇਰੇ ਵੱਡੇ ਵੀਰ ਡਾਕਟਰ ਬਾਲਕ੍ਰਿਸ਼ਨ ਜੀ ਨੇ ਮੈਨੂੰ ਮੈਸੇਜ ਕੀਤਾ, ਫੋ- ਫੋਨ ਕੀਤਾ ਤੇ ਕਹਿੰਦੇ ਵੀ ਤੁਸੀਂ ਇੱਥੇ ਲੈ ਕੇ ਆਇਆ ਕਰੋ ਸਾਡੀ ਭੈਣ ਨੂੰ, ਸਾਡੀ ਭਰਜਾਈ ਨੂੰ ਇੱਥੇ ਲੈ ਕੇ ਆਇਆ ਕਰੋ ਛੋਟੀ ਨੂੰ, ਤੇ ਵਾਹਿਗੁਰੂ ਕਿਰਪਾ ਕਰਨਗੇ, ਯੋਗ ਦੇ ਨਾਲ ਇਹ ਤੁਰਨ ਫਿਰਨ ਲੱਗ ਜਾਣਗੇ। ਮੰਜੇ ਤੇ ਬੈਠੇ ਸੀ, ਦਵਾਈ ਨੇ ਤਾਂ ਜੋ ਅਸਰ ਕਰਨਾ ਸੀ ਕਰ ਕੀਤਾ, ਪਰ ਯੋਗ ਦੇ ਨਾਲ ਇਹਨਾਂ ਨੂੰ ਬਹੁਤ ਆਰਾਮ ਮਿਲਿਆ।
ਆਹਾ,
ਅੱਜ ਪੰਜਵਾਂ ਛੇਵਾਂ ਦਿਨ ਆ, ਤੁਹਾਡੇ ਸਾਹਮਣੇ ਹੀ ਆ, ਤੁਰ ਕੇ ਜਾ ਰਹੇ ਨੇ। ਕਿੱਥੇ ਤਾਂ ਇਹ ਵੋਕਰ ਦੇ ਨਾਲ ਜਾਂ ਸਾਡੀ ਸਹਾਇਤਾ ਦੇ ਨਾਲ ਇਹ ਤੁਰਦੇ ਸੀ। ਅੱਜ ਵਾਹਿਗੁਰੂ ਨੇ ਕਿਰਪਾ ਕੀਤੀ ਆ ਯੋਗ ਦੀ ਸ਼ਕਤੀ ਦੇ ਨਾਲ। ਮੇਰੀ ਵੀ ਗੇਮ ਬੰਦ ਹੋ ਗਈ ਸੀ ਇਹਨਾਂ ਦੀ ਵਜ੍ਹਾ ਨਾਲ, ਪਰ ਮੇਰਾ ਸਭ ਤੋਂ ਵੱਡਾ ਨੁਕਸਾਨ ਸੀਗਾ ਜੀ ਇਹ ਵੀ ਮੇਰੀ ਆਪਦੀ ਗੇਮ ਬੰਦ ਹੋ ਗਈ ਸੀ।
ਵੱਡਾ ਨੁਕਸਾਨ ਇਹ ਵੀ ਸੀ ਨਾਲ।
ਮੈਂ ਇਸ ਟਾਈਮ ਪੈਂਹਠ ਸਾਲ ਦਾ ਵਾਂ, ਇਹ ਮੇਰਾ ਹੋਮ ਗਰਾਊਂਡ ਆ, ਪਰ ਰਿਹਾਇਸ਼ ਮੇਰੀ ਇਸ ਟਾਈਮ ਹੰਬੜਾ।
ਹਾਂ ਹਾਂ ਹਾਂ
ਵਾਲੀਬਾਲ ਜਗਤ ਦੇ ਵਿੱਚ ਮੈਨੂੰ ਬਾਬਾ ਹੰਬੜਾ ਨਾਲ ਪਹਿਚਾਣਦੇ ਨੇ।
ਨਵਾਜਿਆ ਜਾਂਦਾ।
ਫੁੱਟਬਾਲ ਦੀ ਦੁਨੀਆ ਦੇ ਵਿੱਚ ਮੈਨੂੰ ਨੂਰਪੁਰ ਬੇਟ ਦੀ ਵਜ੍ਹਾ ਨਾਲ ਜਾਣਦੇ ਨੇ।
ਹਾਂ ਹਾਂ
ਪਰ ਮੈਂ ਧੰਨਵਾਦੀ ਹਾਂ ਮੇਰੇ ਵੱਡੇ ਵੀਰ ਡਾਕਟਰ ਬਾਲ ਕਿਸ਼ਨ ਜੀ ਦਾ। ਇਹਨਾਂ ਨੇ ਸਾਡੇ ਕਮਲਜੀਤ ਕੌਰ ਦੇ ਥਰੂ ਮੈਸੇਜ ਲਾਇਆ, ਉਸ ਤੋਂ ਬਾਅਦ ਇਹਨਾਂ ਨੇ ਨੰਬਰ ਇਹਨਾਂ ਕੋਲੇ ਸੀਗਾ ਤੇ ਇਹਨਾਂ ਨੇ ਫੋਨ ਕਰਕੇ ਮੈਨੂੰ ਕਿਹਾ ਵੀ ਛੋਟੇ ਵੀਰ ਉਹਨਾਂ ਨੂੰ ਲੈ ਕੇ ਆਇਆ ਕਰ। ਪਰ ਮੈਂ ਪਰਮਾਤਮਾ ਦਾ ਅਤੇ ਮੇਰੇ ਵੱਡੇ ਵੀਰ ਡਾਕਟਰ ਬਾਲ ਕਿਸ਼ਨ ਜੀ ਦਾ ਬਹੁਤ ਰਿਣੀ ਹਾਂ।
ਯੋਗ ਦੇ।
ਯੋਗ ਦੇ ਸਹਾਇਤਾ ਦੇ ਨਾਲ ਇਹਨਾਂ ਦੀ ਜਿਹੜੀ ਕਮਾਂਡ ਆ ਬਹੁਤ ਵਧੀਆ। ਇਹ ਕੋਈ ਬਿਨਾਂ ਲਾਲਚ ਤੋਂ, ਬਿਨਾਂ ਕਿਸੇ ਤੋਂ ਕੋਈ ਲੈ ਕੇ, ਨਹੀਂ ਤਾਂ ਮੇਰਾ ਖਿਆਲ ਲੁਧਿਆਣੇ ਦੇ ਵਿੱਚ ਘੱਟੋ ਘੱਟ ਦੋ ਦੋ ਹਜ਼ਾਰ ਪੱਚੀ ਪੱਚੀ ਸੌ ਰੁਪਈਆ ਯੋਗ ਕਰਾਉਣ ਦਾ ਹੀ ਲੈ ਰਹੇ ਨੇ। ਵੱਡੇ ਵੱਡੇ ਇੰਸਟੀਚਿਊਟ ਖੋਲ੍ਹੀ ਬੈਠੇ ਨੇ ਵਪਾਰਕ ਤੌਰ ਤੇ, ਪਰ ਇਹਨਾਂ ਵੀਰ ਨੇ ਕਿਸੇ ਤੋਂ ਕੋਈ ਵੀ ਨਾ ਕੋਈ ਮਾਲੀ ਸਹਾਇਤਾ, ਬਿਨਾਂ ਕਿਸੇ ਲਾਲਚ ਤੋਂ ਇਹ ਯੋਗ ਕਰਵਾ ਰਹੇ ਨੇ। ਇਹਨਾਂ ਦਾ ਬਹੁਤ ਵੱਡਾ ਉਪਰਾਲਾ, ਚਾਹੇ ਇਹ ਆਪਦੀ ਸਿਹਤ ਨੂੰ ਸੈੱਟ ਕਰਨ ਲਈ ਕਹਿ ਲਓ, ਪਰ ਦੁਨੀਆ ਦਾ ਭਲਾ ਵੀ ਕਰ ਰਹੇ ਆ। ਅਸੀਂ ਬਹੁਤ ਰਿਣੀ ਆ ਇਹਨਾਂ ਦੇ, ਇਹਨਾਂ ਦਾ ਦੇਣ ਅਸੀਂ ਦੇ ਨਹੀਂ ਸਕਦੇ।
ਨਹੀਂ ਬਸ ਬਸ ਬਸ।
ਮੇਰਾ ਖਿਆਲ ਆ ਵੀ ਮੈਂ ਸੰਨ ਅੱਸੀ ਦਾ ਇਹਨਾਂ ਨੂੰ ਇੱਥੋਂ ਦੇ ਇੱਥੇ ਦੇਖ ਰਿਹਾ।
ਹੂੰ
ਸਾਡੇ ਹਸਪੀਟਲ ਦੇ ਵਿੱਚ ਇਹ ਬਤੌਰ ਡਾਕਟਰ ਆਏ ਸੀ, ਰਿਟਾਇਰ ਹੋ ਚੁੱਕੇ ਨੇ। ਬਹੁਤ ਵਧੀਆ ਆਪਦੀ ਸਿਹਤ ਨੂੰ ਸੰਭਾਲ ਰਹੇ ਨੇ ਤੇ ਦੂਜੀ ਸੰਗਤ ਦੀ ਸਿਹਤ ਨੂੰ ਵੀ ਸੰਭਾਲ ਰਹੇ ਨੇ। ਬਹੁਤ ਰਿਣੀ ਆ, ਪਰਮਾਤਮਾ ਇਹਨਾਂ ਨੂੰ ਦਿਨ ਦੁੱਗਣੀ ਰਾਤ ਚੌਗਣੀ ਤਰੱਕੀਆਂ ਬਖਸ਼ੇ। ਵਾਹਿਗੁਰੂ ਜੀ ਕਾ ਖਾਲਸਾ।
ਘਰ ਜਾ ਕੇ ਵੀ ਕੋਈ ਪ੍ਰੈਕਟਿਸ ਕਰਾਉਂਦੇ ਹੋ ਕਿ ਇੱਥੇ ਹੀ ਕਰਦੇ ਹੋ?
ਵਾਹਿਗੁਰੂ ਜੀ ਕੀ ਫਤਿਹ।
ਨਹੀਂ, ਘਰ ਜਾ ਕੇ ਵੀ ਇਹ ਨੱਕ ਵਾਲੀ ਕਰਾਉਂਦੇ ਆ,
ਅੱਛਾ,
ਕਿੰਨਾ ਟਾਈਮ ਲਾਉਂਦੇ ਹੋ?
ਇਹ ਦੋ ਤਿੰਨ ਵਾਰੀ ਆਪਣੇ ਆਪ ਹੀ ਕਰ ਲੈਂਦੇ ਨੇ।
ਬਸ ਇਹ ਪ੍ਰੇਰਣਾ ਦੇਣੀ ਹੈ ਵੀ ਵੱਧ ਤੋਂ ਵੱਧ।
ਦੋ ਇਹ ਜਦੋਂ ਮਤਲਬ ਇਹਨਾਂ ਨੂੰ ਸਿਰਫ ਇਹੀ ਸਮੱਸਿਆ ਵਾ ਵੀ ਜੇ ਜ਼ਿਆਦਾ ਮੈਂ ਇਹਨਾਂ ਨੂੰ ਪ੍ਰੈਸ ਨਹੀਂ ਕਰ ਸਕਦਾ ਕਿਉਂਕਿ ਖਿੱਚਦੇ ਨੇ। ਜੇ ਇਹ ਖਿਜਣਗੇ ਫਿਰ ਫਿਰ ਜੇ ਇਹ ਖਿਜਣਗੇ ਫਿਰ ਮੈਂ ਮੈਨੂੰ ਵੀ ਖਿਝ ਆਊਗਾ।
ਹਾਂਜੀ ਹਾਂਜੀ ਹੌਲੀ ਹੌਲੀ ਖਿਝਾਵਟ ਵੀ ਘਟ ਜੂ। ਨੈਚੁਰਲੀ ਨੈਚੁਰਲੀ ਨਹੀਂ ਨਹੀਂ ਸਹਿਜ ਭਾਵ ਨਾਲ।
ਮੈਂ ਇਸ ਕਰਕੇ ਕਹਿ ਵੀ ਇਹਨਾਂ ਨੂੰ ਖਿਜਾਏ ਬਗੈਰ ਜਿੰਨਾ ਕੁ ਸਹਿਜੇ ਸਹਿਜੇ ਹੀ ਕਰਦੇ ਨੇ ਆਪਣੇ ਆਪ ਹੱਥਾਂ ਦੇ।
ਹੂੰ ਹੂੰ ਹੂੰ
ਪਰ ਇਸ ਯੋਗ ਦੇ ਵਿੱਚ ਮੇਰਾ ਖਿਆਲ ਆ ਵੀ ਪੈਰਾਂ ਦੇ ਉਂਗਲਾਂ ਪੰਜੇ ਤੋਂ ਲੈ ਕੇ ਸਿਰ ਦੇ ਤੱਕ ਜਿਹੜੀਆਂ ਇਹ ਵਿਆਯਾਮ ਯੋਗਾ ਕਰਾ ਰਹੇ ਨੇ,
ਯੋਗ ਸ਼ਾ ਹੂੰ ਹੂੰ
ਜੇਕਰ ਸਾਡੀ ਸੰਗਤ ਸੰਭਾਲ ਗਈ ਤਾਂ ਬਹੁਤ ਲੰਬੀ ਉਮਰ ਭੋਗਣਗੇ।
ਰੋਗ ਰਹਿਤ।
ਯੋਗ, ਹਾਂਜੀ, ਰੋਗ ਕੋਈ ਨੇੜੇ ਨਹੀਂ ਆਊਗਾ। ਆ ਮੇਰੇ ਵੱਡੇ ਵੀਰ ਖੜੇ ਆ ਬੂਟਾ ਸਿੰਘ ਜੀ, ਇਹਨਾਂ ਨੂੰ ਡੀਐਮਸੀ ਦੇ ਵਿੱਚ ਕਹਿਤਾ ਸੀ ਵੀ ਆ ਜਾ ਭਾਈ।
ਹਾਂ, ਜ਼ੀਰੋ ਹੱਠ
ਇਹਨਾਂ ਨਾਲ ਮੈਂ ਗੱਲ
ਹਾਂਜੀ ਹਾਂਜੀ, ਮੈਂ ਆਪਣੇ ਤੌਰ ਤੇ ਦੱਸ ਰਿਹਾ ਵੀ ਇਹਨਾਂ ਨੂੰ ਕਹਿਤਾ ਸੀ ਵੀ ਐਡਮਿਟ ਹੋ ਜਾ ਭਾਈ, ਤੂੰ ਤਾਂ ਨਹੀਂ ਗਿਆ, ਪਰ ਨਹੀਂ।
ਡਾਕਟਰ ਕੋਲ
ਅੱਛਾ
ਆਜੋ ਵੀਰੇ। ਇਹ ਵੀ ਵੀਰੇ ਨੂੰ ਪ੍ਰੇਰਿਤ ਕੀਤਾ ਵੀਰ ਨੇ, ਸਾਡੇ ਡਾਕਟਰ ਬਾਲ ਕਿਸ਼ਨ ਜੀ ਨੇ, ਤੇ ਇਹ ਵੀ ਉਸ ਦਿਨ ਤੋਂ ਬਹੁਤ ਬਿਹਤਰ ਨੇ।
ਬਾਲ ਕਿਸ਼ਨ ਜੀ ਨੇ।
ਦੱਸਿਓ ਖੁਦ।
ਸ਼ੁਰੂ ਤੋਂ।
ਬੂਟਾ ਸਿੰਘ ਜੀ,
ਮੈਨੂੰ ਜੀ ਜਨਵਰੀ ਦੇ ਵਿੱਚ ਰਾਤ ਨੂੰ ਦੋ ਵਜੇ ਅਟੈਕ ਹੋਇਆ ਸੀ, ਪਸੀਨਾ ਆ ਗਿਆ ਸਾਰੇ ਸਰੀਰ ਨੂੰ। ਮੈਂ ਡਾਕਟਰ ਬਾਲ ਕਿਸ਼ਨ ਜੀ ਨੂੰ ਫੋਨ ਕੀਤਾ, ਇਹਨਾਂ ਨੇ ਜਦੇ ਕਿਹਾ ਵੀ ਹੁਣੇ ਫਟਾਫਟ ਆ ਜਾ। ਮੈਂ ਭੱਜ ਨੱਠ ਕੇ ਆਇਆ, ਬੜੀ ਮੁਸ਼ਕਲ ਦੇ ਨਾਲ ਆ ਕੇ ਡਿੱਗ ਹੀ ਪਿਆ ਇਹਨਾਂ ਦੇ ਕੋਲੇ। ਇਹਨਾਂ ਨੇ ਮੈਨੂੰ ਪੰਜਾਂ ਸੱਤਾਂ ਮਿੰਟਾਂ 'ਚ ਸੰਭਾਲ ਲਿਆ, ਟੀਕਾ ਲਗਾਇਆ ਤੇ ਪਰ ਕਹਿੰਦੇ ਵੀ ਸਵੇਰੇ ਡੀਐਮਸੀ ਚੈੱਕ ਕਰਵਾ ਲਈ। ਉਹ ਉੱਥੇ ਜਦੋਂ ਗਿਆ ਜੀ, ਉਹ ਕਹਿੰਦੇ ਸੌ ਪਰਸੈਂਟ ਤੇਰੀਆਂ ਹੰਡਰਡ ਪਰਸੈਂਟ ਨਾੜਾਂ ਬਲੋਕੇਜ ਨੇ, ਹੁਣੇ ਆਪਰੇਸ਼ਨ ਹੋਊਗਾ।
ਹੂੰ।
ਮੈਂ ਕਿਹਾ ਵੀ ਮੈਂ ਆਪਰੇਸ਼ਨ ਤਾਂ ਨਹੀਂ ਕਰਾਉਣਾ। ਚਲੋ ਉਹਨਾਂ ਨੇ ਮੈਨੂੰ ਹਫ਼ਤਾ ਕੁ ਦਾਖਲ ਰੱਖਿਆ। ਉਸ ਤੋਂ ਬਾਅਦ ਫੇਰ ਕਹਿੰਦੇ ਹੁਣ ਸੋਜ ਜੀ ਹੈਗੀ ਅੰਦਰ ਤੇ ਆਪਰੇਸ਼ਨ ਫੇਰ ਠਹਿਰ ਕੇ ਕਰਾ ਲਈ ਹਫ਼ਤੇ ਬਾਅਦ। ਹਫ਼ਤੇ ਬਾਅਦ ਮੈਂ ਕਿਹਾ ਮੈਂ ਆਪਰੇਸ਼ਨ ਤਾਂ ਕਰਵਾਉਣਾ ਨਹੀਂ ਹੈਗਾ। ਪਰ ਆ ਹੁਣ ਇਹਨਾਂ ਨੇ ਮੈਨੂੰ ਫੋਨ ਕੀਤਾ ਫਿਰ ਡਾਕਟਰ ਸਾਹਿਬ ਨੇ ਜਦੋਂ ਸ਼ੁਰੂ ਕੀਤੀ ਹੈ ਯੋਗਾ ਕਲਾਸਿਸ, ਇਹਨਾਂ ਦਾ ਬੜਾ ਧੰਨਵਾਦ। ਮੈਂ ਕਹਿੰਦਾ ਹੁਣ ਮੈਂ ਚਾਹੇ ਪੰਜਵੀਂ ਮੰਜ਼ਿਲ ਤੇ ਚੜ੍ਹ ਜਾਵਾਂ, ਚਾਹੇ ਚੌਥੀ ਤੇ ਚੜ੍ਹ ਜਾਵਾਂ, ਭੱਜ ਲਾਂ, ਨੱਠ ਲਾਂ, ਕੋਈ ਮੈਨੂੰ ਪ੍ਰੋਬਲਮ ਨਹੀਂ। ਮੈਂ ਪਹਿਲਾਂ ਤੋਂ ਵੀ ਬੈਟਰ ਆ।
ਫਿਰ ਪੀਜੀਆਈ ਵੀ ਗਏ।
ਫਿਰ ਪੀਜੀਆਈ ਗਏ, ਉਹ ਕਹਿੰਦੇ ਵੀ ਤੁਸੀਂ ਦਵਾਈ ਖਾ ਲਓ ਵੀ ਆਪਰੇਸ਼ਨ ਦੀ ਲੋੜ ਨਹੀਂ। ਇਹ ਕਹਿੰਦੇ ਫਟਾਫਟ ਦਾ ਤਿੰਨ ਲੱਖ ਰੁਪਇਆ ਜਮ੍ਹਾਂ ਕਰਵਾਓ ਤੇ ਆਪਰੇਸ਼ਨ ਕਰਵਾਓ, ਨਹੀਂ ਤਾਂ ਕੰਮ ਖਰਾਬ ਆ। ਕੋਈ ਗੱਲ ਨਹੀਂ, ਮੈਨੂੰ ਮੈਂ ਬਿਲਕੁਲ ਠੀਕ ਹਾਂ।
ਅੱਛਾ ਅੱਛਾ, ਪਹਿਲਾਂ ਕਿਵੇਂ ਚੱਲਦੇ ਸੀ ਗੋਡਿਆਂ ਵਾਲਾ ਉਹ ਵੀ ਦਿਖਾਓ ਤੇ ਕਿਵੇਂ ਕਿਵੇਂ ਚੱਲਦੇ ਸੀ,
ਹਾਂ, ਪਹਿਲਾਂ ਗੋਡਿਆ ਡਾਕਟਰ ਹੂਜਾ ਸਾਹਿਬ ਕੋਲੇ ਗਏ ਜਿਹੜੇ ਹੈੱਡ ਆਫ the department ਸੀਗੇ।
ਤੁਰ ਕੇ ਦੱਸੋ।
ਉਹ ਕਹਿੰਦੇ ਜੀ ਮੈਨੂੰ, ਉਹ ਕਹਿੰਦੇ ਆਪਰੇਸ਼ਨ ਕਰਵਾਓ, ਹੁਣੇ ਗੋਡੇ ਬਦਲੀ ਕਰਨੇ ਪੈਣੇ ਆ ਤੇ ਨਹੀਂ ਕੋਈ ਹੱਲ ਨਹੀਂ।
ਐਕਟਿੰਗ ਕਰਨੀ ਆ ਹੁਣ ਤਾਂ।
ਲੇਕਿਨ ਮੈਂ ਆ ਜਦਾਂ ਹੁਣ ਜੋ ਕਰ ਰਿਹਾ ਉਦੋਂ ਤਾਂ ਮੈਂ ਐਂ ਕਰਦਾ ਸੀ, ਐਂ ਕਰਦਾ ਹੁੰਦਾ ਸੀ ਉਦੋਂ ਤਾਂ, ਪਰ ਹੁਣ ਠੀਕ ਆ ਬਿਲਕੁਲ,
ਪਹਿਲਾਂ ਕਿਵੇਂ ਕਿਵੇਂ ਤੁਰਦੇ ਸੀ, ਹੁਣ ਦੇਖ। ਹੁਣ ਉਹ ਵ੍ਰਿਕਸ਼ਾਸਨ ਕਰੋ, ਵ੍ਰਿਕਸ਼ਾਸਨ ਕਰਕੇ ਦਿਖਾਓ।
ਬਹੁਤ ਠੀਕ ਆ, ਕਹਿੰਦਾ ਬਹੁਤ ਠੀਕ ਆ। ਹਾਂ
ਆਹ ਦੇਖੋ, ਫਿੱਟ ਫਿਟੈਸਟ ਫਿਟੈਸਟ ਪਰਸਨ ਇਹ ਕਰ ਸਕਦਾ ਹੈ।
ਦੱਸੋ ਕੀ ਹੈ, ਇਹਦੇ ਫਾਇਦੇ ਦੱਸੋ।
ਇਸ ਵ੍ਰਿਕਸ਼ਾਸਨ ਨੂੰ ਫਿਟੈਸਟ ਬੰਦਾ ਕਰ ਸਕਦਾ ਹੈ। ਹੁਣ ਸਾਡੇ ਵੱਡੇ ਵੀਰ ਸੱਤਰ ਸਾਲ ਦੇ ਨੇ, ਸੱਤਰ ਸਾਲ ਦੇ ਜਵਾਨ ਨੇ, ਤੇ ਇਹ ਦੇਖੋ ਵ੍ਰਿਕਸ਼ਾਸਨ ਕਰ ਰਹੇ ਨੇ।
ਹਾਂ।
ਇਹਦੇ ਫਾਇਦੇ, ਯੋਗ ਦੇ ਫਾਇਦੇ ਆ, ਇਹਨਾਂ ਦਾ ਡਿਟਰਮੀਨੇਸ਼ਨ ਹੈ।
ਮੈਂ ਵੀਡੀਓ ਬਣਾਉਣਾ ਵੀ ਮਾਈਕ ਬੰਦ, ਕੈਮਰਾ ਬੰਦ। ਮੈਨੂੰ ਦੱਸੋ ਇਹਨਾਂ ਨੂੰ ਕੀ ਕਿਹੜੇ ਕਿਹੜੇ।